ਕੀ ਮਸਲਾ ਹੈ ਜੀ?
ਦੇਹ ਸ਼ਿਵਾ ਬਰਮੋਹੇ ਹੈ, ਸ਼ੁਭ ਕਰਮਨ ਤੇ ਕਬਹੋਂ ਨ ਟਰੋ, ਨਾ ਡਰੋ ਅਰਸਿਓਂ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਪੰਜਾਬ, ਪੰਜਾਬੀ ਤੇ ਪੰਜਾਬੀਅਤ ਜਿਹਨੂੰ ਖਤਮ ਕਰਨ ਲਈ ਕਿੰਨੀਆਂ ਏਜੰਸੀਆਂ ਲੱਗੀਆਂ ਹੋਈਆਂ, ਸਟੇਟ ਤੇ ਸੈਂਟਰ ਸਰਕਾਰ ਸ਼ਰੇਆਮ ਪੰਜਾਬ ਨਾਲ ਧੱਕਾ ਕਰ ਰਹੀ ਹੈ। ਪੰਜਾਬ ਦੇ ਵਿੱਚ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਆਪਣਾ ਫੰਡਾਮੈਂਟਲ ਰਾਈਟ ਵੀ ਤੁਸੀਂ ਆਪਣੀ ਗੱਲ ਨੂੰ ਰੀਪ੍ਰੈਜ਼ੈਂਟ ਕਰ ਸਕਦੇ ਹੋ, ਤੁਸੀਂ ਆਪਣੇ ਵਿਸ਼ੇ ਨੂੰ ਰੱਖ ਸਕਦੇ ਹੋ, ਤੁਹਾਡੇ ਨਾਲ ਹੋ ਰਹੇ ਧੱਕੇ ਦੇ ਖਿਲਾਫ ਤੁਸੀਂ ਬੋਲ ਸਕਦੇ ਹੋ, ਆਵਾਜ਼ ਬੁਲੰਦ ਕਰ ਸਕਦੇ ਹੋ, ਤੁਹਾਡੇ ਨਾਲ ਹੋ ਰਹੇ ਸ਼ੋਸ਼ਣ ਨੂੰ ਤੁਸੀਂ ਆਪਣੇ ਸ਼ਬਦਾਂ ਰਾਹੀਂ, ਫਿਜ਼ੀਕਲ ਲੈਂਗੁਏਜ ਰਾਹੀਂ ਸ਼ਾਂਤਮਈ ਤਰੀਕੇ ਨਾਲ ਲੋਕਾਂ ਅੱਗੇ, ਸਰਕਾਰਾਂ ਅੱਗੇ ਰੱਖ ਸਕਦੇ ਹੋ। ਲੇਕਿਨ ਮੌਜੂਦਾ ਕੇਂਦਰ ਦੀ ਜਿਹੜੀ ਸਰਕਾਰ ਹੈ, ਜਿਹਦਾ ਮੈਂ ਵੀ ਪਿਛਲੇ ਚੌਦਾਂ ਸਾਲਾਂ ਤੋਂ ਹਿੱਸਾ ਰਿਹਾ ਵਾਂ, ਅੱਜ ਮੈਂ ਭਾਰਤੀਆ ਜਨਤਾ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਵੀ ਜਿਹੜੀ ਤਾਨਾਸ਼ਾਹੀ ਰਵੱਈਆ ਸਾਡੇ ਭਰਾ, ਕਿਸਾਨ ਭਰਾ, ਅੰਨਦਾਤਾ, ਜਿਨ੍ਹਾਂ ਦੇ ਸੈਕਰੀਫਿਕੇਸ਼ਨ ਕਰਕੇ, ਜਿਨ੍ਹਾਂ ਦੀ ਕੁਰਬਾਨੀਆਂ ਕਰਕੇ ਅੱਜ ਅਸੀਂ ਆਪਣੇ ਅੰਨਦਾਤਾ ਤੋਂ ਉਹਨਾਂ ਦੇ ਜ਼ਰੀਏ ਰੋਟੀ ਦਾ ਜਾਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਹਾਂ। ਬਹੁਤ ਵੱਡੀ ਗੱਲ, ਕਹਿੰਦੇ ਜੈ ਜਵਾਨ ਜੈ ਕਿਸਾਨ, ਇਹ ਬੜਾ ਪੁਰਾਣਾ ਨਾਰਾ ਆਜ਼ਾਦੀ ਤੋਂ ਵੀ ਪਹਿਲੇ ਦਾ, ਲੇਕਿਨ ਅੱਜ ਦੀ ਡੇਟ ਦੇ ਵਿੱਚ ਕਿਸਾਨ ਰੁਲ ਗਿਆ, ਮਜ਼ਦੂਰ ਰੁਲ ਗਿਆ, ਦਲਿਤ ਰੁਲ ਗਿਆ, ਲੇਕਿਨ ਸਰਕਾਰਾਂ ਆਪਣੇ ਇਸ ਤਾਨਾਸ਼ਾਹੀ ਰਵੱਈਏ ਤੋਂ ਜਰਾ ਵੀ ਟਸਮਸ ਨਹੀਂ ਹੋਈ। ਸੋ ਮੈਂ ਅੱਜ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮੁੱਢਲੀ ਮੈਂਬਰਸ਼ਿਪ ਆ, ਕਿਸਾਨ ਭਰਾਵਾਂ ਦੇ ਹੱਕ ਦੇ ਵਿੱਚ ਜਿਹੜੀ ਅੰਨਦਾਤਾ ਕਿਸਾਨ ਯੂਨੀਅਨ, ਜਿਨ੍ਹਾਂ ਦੇ ਪ੍ਰਧਾਨ ਸਾਹਿਬ ਨਾਲ ਮੇਰੀ ਗੱਲ ਹੋਈ, ਤਰਨਜੀਤ ਸਿੰਘ ਨਿਮਾਣਾ ਸਾਹਿਬ ਜਿਹੜੇ ਪ੍ਰੈਜ਼ੀਡੈਂਟ ਨੇ ਪੰਜਾਬ ਦੇ, ਪਰਮਜੀਤ ਸਿੰਘ ਨੱਤ ਜੀ ਜਨਰਲ ਸਕੱਤਰ ਸਾਹਿਬ, ਭੁਪਿੰਦਰ ਸਿੰਘ ਜੀ, ਇਹਨਾਂ ਸਾਰਿਆਂ ਨਾਲ ਗੱਲ ਕਰਕੇ ਬਾਜਵਾ ਸਾਹਿਬ ਅਸੀਂ ਆਪਣਾ ਵਿਚਾਰ ਬਣਾਇਆ ਕਿ ਕਦੋਂ ਤੱਕ ਕਦੋਂ ਤੱਕ ਇਹ ਜ਼ੁਲਮ ਸਹਿੰਦੇ ਰਵਾਂਗੇ, ਕਦੋਂ ਤੱਕ ਆਪਣੇ ਬੱਚਿਆਂ ਨੂੰ ਅਸੀਂ ਤਸ਼ੱਦਦ। ਤੁਸੀਂ ਦੇਖੋ ਕਿੱਡੀ ਵੱਡੀ ਗੱਲ ਹੈ ਕਿ ਇੱਕੀ ਸਾਲ ਦਾ ਬੱਚਾ ਜਿਹਨੂੰ ਸ਼ਰੇਆਮ ਗੋਲੀ ਮਾਰ ਦਿੱਤੀ ਜਾਂਦੀ ਹੈ। ਕਦੇ ਪਾਕਿਸਤਾਨ ਵਾਲੇ ਵੀ ਸਾਡੇ ਦੇਸ਼ ਦੇ ਖਿਲਾਫ ਏਡੀ ਜੁਰਤ ਕਰਨ ਦਾ ਮਾਦਾ ਨਹੀਂ ਰੱਖਦੇ। ਉਹ ਸਰਕਾਰਾਂ ਕੋਲ ਨਾ ਰੋਵਾਂਗੇ ਤੇ ਅਸੀਂ ਕਿਹਦੇ ਕੋਲ ਰੋਵਾਂਗੇ? ਸਰਕਾਰ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਇਸ ਕਰਕੇ ਮੈਂ ਭਗਵਾਨ ਵਾਲਮੀਕੀ ਸੇਵਕ ਸੰਘ ਔਰ ਭਾਰਤੀ ਜਨਤਾ ਪਾਰਟੀ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਸਮੁੱਚਾ ਦਲਿਤ ਸਮਾਜ ਕਿਸਾਨਾਂ ਦੇ ਨਾਲ ਖੜਾ ਹੈ, ਮਜ਼ਦੂਰਾਂ ਦੇ ਨਾਲ ਖੜਾ ਹੈ। ਲੁਧਿਆਣੇ ਸ਼ਹਿਰ ਦੀ ਜਿਹੜੀ ਵਿਵਸਥਾ, ਤਾਨਾਸ਼ਾਹੀ ਰਵੱਈਆ ਪੰਜਾਬ ਸਰਕਾਰ ਦਾ, ਕੇਂਦਰ ਸਰਕਾਰ ਦਾ, ਇਹਦੇ ਖਿਲਾਫ ਅਸੀਂ ਤਕਰੀਬਨ ਇੱਕ ਮਹੀਨਾ ਹੋ ਗਿਆ ਆਵਾਜ਼ ਚੱਕ ਰਹੇ ਹਾਂ। ਅੱਜ ਵੀ ਹੁਣ ਤੱਕ ਐਸੇ ਕਈ ਸਾਰੇ ਦਰਜਾ ਚਾਰ ਮੁਲਾਜ਼ਮ ਆ ਜਿਨ੍ਹਾਂ ਦੀ ਤਨਖਾਹਾਂ ਅੱਜ ਛੇ ਛੇ ਮਹੀਨੇ, ਤਿੰਨ ਤਿੰਨ ਮਹੀਨੇ ਦੀਆਂ zone A, zone B, zone C, zone D ਤੋਂ ਰਿਲੀਜ਼ ਨਹੀਂ ਕੀਤੀਆਂ ਗਈਆਂ। ਇਹਨਾਂ ਦੇ ਦੋ ਜ਼ੋਨਲ ਕਮਿਸ਼ਨਰਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ ਸੀ ਜਲਦੀ ਹੋਏਗਾ, ਲੇਕਿਨ ਅਸੀਂ ਮਹਿਸੂਸ ਕੀਤਾ ਕਿ ਇਹ ਜਿਹੜੀਆਂ ਸਰਕਾਰਾਂ ਇਹ ਸਿਰਫ ਧੱਕਾ ਕਰਨੀਆਂ ਜਾਣਦੀਆਂ, ਆਪਣਾ ਹੱਕ ਤੁਹਾਨੂੰ ਮੰਗਣ ਨਾਲ ਨਹੀਂ ਮਿਲਦਾ। ਇਸ ਕਰਕੇ ਅਸੀਂ ਅੱਜ ਤੋਂ ਅੰਨਦਾਤਾ ਕਿਸਾਨ ਯੂਨੀਅਨ ਜਿਹੜੀ ਹੈਗੀ ਆ ਔਰ ਭਾਰਤੀ ਅੰਨਦਾਤਾ ਯੂਨੀਅਨ ਦੇ ਨਾਲ ਅਸੀਂ ਖੜੇ ਆ, ਕਿਸਾਨ ਭਰਾ ਦੇ ਨਾਲ ਖੜੇ ਆ। ਕੱਲ ਅਸੀਂ ਜਿੰਨੀ ਵੀ ਸਮਰੱਥਾ ਰੱਖਦੇ ਆ, ਆਪਣੀ ਸਮਰੱਥਾ ਮੁਤਾਬਕ ਕੱਲ ਅਸੀਂ ਲੁਧਿਆਣੇ ਕੂਚ ਕਰਕੇ ਉੱਥੇ ਦਿੱਲੀ ਬਾਰਡਰ ਤੇ ਵੀ ਪਹੁੰਚਣ ਪਹੁੰਚਾਂਗੇ ਸਾਰੇ ਜਾਣੇ। ਔਰ ਮੈਂ ਅੱਜ ਭਾਰਤੀ ਜਨਤਾ ਪਾਰਟੀ ਦੀ ਬੜੇ ਭਰੇ ਮਨ ਨਾਲ ਕਹਿ ਰਿਹਾ, ਚੌਦਾਂ ਸਾਲ ਲਗਾਏ ਆ, ਲੇਕਿਨ ਚੌਦਾਂ ਸਾਲਾਂ 'ਚ ਮਹਿਸੂਸ ਕੀਤਾ ਵੀ ਵਾਕਿਆ ਹੀ ਦਲਿਤਾਂ ਦਾ ਕੋਈ ਭਲਾ ਇੱਥੇ ਨਹੀਂ ਹੋ ਰਿਹਾ। ਇਸ ਕਰਕੇ ਮੈਂ ਭਾਰਤੀ ਜਨਤਾ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਵੀ ਅੱਜ ਆਪਣਾ ਅਸਤੀਫਾ ਦਿੰਦਾ ਕਿਸਾਨ ਭਰਾਵਾਂ ਦੇ ਹੱਕ ਦੇ ਵਿੱਚ, ਔਰ ਜਿੰਨੇ ਸਾਡੇ ਮੈਂਬਰਸ ਨੇ ਆਲ ਓਵਰ ਪੰਜਾਬ ਦੇ ਵਿੱਚ, ਉਹ ਸਾਰੇ ਵੀ ਮੇਰੇ ਨਾਲ ਆਪਣਾ ਅਸਤੀਫਾ ਦਿੰਦੇ ਆ। ਔਰ ਅਸੀਂ ਸਾਰੇ ਕਿਸਾਨ ਭਰਾ ਦੇ ਨਾਲ ਖੜੇ ਆ, ਮਜ਼ਦੂਰ ਦੇ ਨਾਲ ਖੜੇ ਆ, ਧੱਕੇ ਦੇ ਖਿਲਾਫ ਖੜੇ ਆ। ਧੱਕੇ ਦੇ ਖਿਲਾਫ ਸਾਡੀ ਜੰਗ ਚੱਲਦੀ ਰਹੇਗੀ, ਕਿਉਂਕਿ ਸਾਹਿਬ ਕਮਾਲ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਕਿ ਸੂਰਾ ਸੋ ਪਹਿਚਾਣੀਏ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰਹਿ ਕਬੂ ਨਾ ਛਾਡਾ ਖੇਤ। ਹੁਣ ਅਸੀਂ ਭੱਜਣ ਵਾਲੇ ਨਹੀਂ ਆ, ਤੁਹਾਨੂੰ ਭਜਾਵਾਂਗੇ ਔਰ ਡਟ ਕੇ ਕਿਸਾਨ ਦੇ ਹੱਕ 'ਚ ਖੜਾਂਗੇ, ਮਜ਼ਦੂਰ ਦੇ ਹੱਕ 'ਚ ਖੜਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਮੇਰਾ ਸਲਾਮ।
ਬਾਲੀ ਸਾਹਿਬ, ਚੌਦਾਂ ਸਾਲ ਤੁਸੀਂ ਕਹਿ ਰਹੇ ਹੋ ਮੈਂ ਸੇਵਾ ਕੀਤੀ, ਉਸ ਤੋਂ ਬਾਅਦ ਅਸਤੀਫਾ ਦਿੱਤਾ। ਅੰਦੋਲਨ ਤਾਂ ਚਾਰ ਸਾਲ ਪਹਿਲਾਂ ਵੀ ਚੱਲਿਆ ਸੀ, ਇੱਕ ਸਾਲ ਲਗਾਤਾਰ ਚੱਲਿਆ ਸੀ, ਸ਼ਹਾਦਤਾਂ ਪਹਿਲਾਂ ਵੀ ਹੋਈਆਂ। ਕੀ ਕਾਰਨ ਹੈ ਕਿ ਜਿਹੜਾ ਇਸ ਵਾਰੀ ਅਸਤੀਫਾ ਦੇਣਾ ਪੈ ਗਿਆ ਤੁਹਾਨੂੰ?
ਉਸ ਟਾਈਮ ਵੀ ਜਿਹੜੀ ਕੇਂਦਰ ਸਰਕਾਰ ਉਹ ਭਾਰਤੀ ਜਨਤਾ ਪਾਰਟੀ ਦੀ ਹੀ ਸੀ। ਇਹਨਾਂ ਨੇ ਉਸ ਟਾਈਮ ਵੀ ਕਿਸਾਨ ਜਿੰਨੇ ਸਾਰੇ ਭਰਾ ਇਕੱਠੇ ਹੋਏ ਸੀ ਉਹਨਾਂ ਨੂੰ ਝੂਠਾ ਵਾਅਦਾ ਦੇ ਕੇ ਗੱਲ ਕੀਤੀ, ਔਰ ਉਹ ਵਿਚਾਰੇ ਭੋਲੇ ਭਾਲੇ ਲੋਕ ਇਹਨਾਂ ਦੀ ਗੱਲਾਂ 'ਚ ਆ ਗਏ ਵੀ ਐਮਐਸਪੀ ਜਲਦ ਤੋਂ ਜਲਦ ਲਾਗੂ ਕਰ ਦਿੱਤੀ ਜਾਏਗੀ, ਲੇਕਿਨ ਹੁਣ ਤੱਕ ਇਹਨਾਂ ਨੇ ਆਪਣਾ ਕੀਤਾ ਵਾਅਦਾ ਪੂਰਾ ਨਹੀਂ ਕੀਤਾ ਤੇ ਅੱਗੇ ਤੋਂ ਅਸੀਂ ਕੀ ਆਸ ਰੱਖ ਸਕਦੇ ਹਾਂ? ਇਸ ਕਰਕੇ ਉਸ ਟਾਈਮ ਅਸੀਂ ਸਾਰੇ ਇਹਨਾਂ ਦੇ ਝੂਠ ਦੇ ਪਲਿੰਦੇ ਦੇ ਵਿੱਚ, ਝੂਠੇ ਵਾਅਦਿਆਂ ਦੇ ਵਿੱਚ ਆ ਕੇ ਅਸੀਂ ਕੁਝ ਦੇਰ ਲਈ ਇਹਨਾਂ ਦੀ ਗੱਲ ਮੰਨਣ ਲਈ ਮਜਬੂਰ ਹੋ ਗਏ ਸੀਗੇ। ਸੋ
ਤੇ ਸਰ, ਹੁਣ ਕਿਹੜੀ ਪਾਰਟੀ 'ਚ ਜਾਣਾ ਤੁਸੀਂ?
ਹੁਣ ਅਸੀਂ ਕਿਸੇ ਪਾਰਟੀ ਦੀ ਮਨਸ਼ਾ ਰੱਖ ਕੇ ਨਹੀਂ ਆਏ, ਅਸੀਂ ਤਾਂ ਕਿਸਾਨ ਭਰਾਵਾਂ ਦੇ ਨਾਲ ਖੜੇ ਆ। ਸਾਡੀ ਰਾਜਨੀਤਿਕ ਕੋਈ ਮਨਸ਼ਾ ਨਹੀਂ ਹੈ। ਅਸੀਂ ਇੱਕ ਜਿਹੜਾ ਮਜ਼ਲੂਮ ਦੇ ਨਾਲ ਧੱਕਾ ਹੋ ਰਿਹਾ ਕਿਸਾਨ, ਤੁਸੀਂ ਦੇਖੋ ਅੰਬਾਨੀ ਅਡਾਨੀ ਨੂੰ ਸੋਲਾਂ ਲੱਖ ਕਰੋੜ ਰੁਪਈਆ ਜੇ ਇਹ ਮਾਫ ਕਰ ਸਕਦੇ, ਪੱਚੀ ਲੱਖ ਕਰੋੜ ਰੁਪਈਆ ਜੇ ਮਾਫ ਕਰ ਸਕਦੇ ਆ, ਤੇ ਕਿਸਾਨ ਭਰਾ ਦਾ ਤਾਂ ਇੰਨਾ ਕਰਜ਼ਾ ਵੀ ਹੈ ਨਹੀਂ, ਮਜ਼ਦੂਰਾਂ ਦਾ ਤਾਂ ਇੰਨਾ ਕਰਜ਼ਾ ਵੀ ਹੈ ਨਹੀਂ, ਇਹਨਾਂ ਨੂੰ ਕਿਉਂ ਨਹੀਂ?
ਕੀ ਗੱਲ, ਇਹ ਤੁਹਾਡੇ ਦੇਸ਼ ਦੀ ਤਰੱਕੀ ਦੇ ਵਿੱਚ, ਦੇਸ਼ ਦੇ ਨੂੰ ਦੇਸ਼ ਨੂੰ ਮਜ਼ਬੂਤ ਕਰਨ ਦੇ ਵਿੱਚ ਆਪਣਾ ਕੰਟਰੀਬਿਊਸ਼ਨ ਨਹੀਂ ਕਰਦੇ? ਕਿੱਡਾ ਵੱਡਾ ਹਿੱਸਾ ਕਿਸਾਨਾਂ ਦਾ, ਕਿੱਡਾ ਵੱਡਾ ਹਿੱਸਾ ਸਾਡੇ ਪੰਜਾਬ ਦਾ, ਪੰਜਾਬ ਨੂੰ ਹੀ ਕਿਉਂ ਇਗਨੋਰ ਕੀਤਾ ਜਾਂਦਾ ਹਰ ਵਾਰ? ਇਸ ਕਰਕੇ ਅਸੀਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਲਈ ਸਿਰਫ ਸਾਡਾ ਇੱਕੋ ਸਲੋਗਨ ਹੈ ਕਿ ਮੈਂ ਪੰਜਾਬੀ। ਇਹਦੇ 'ਚ ਧਰਮ ਦੀ ਜਾਂ ਮੈਂ ਦਲਿਤ ਹਾਂ, ਮੈਂ ਵਾਲਮੀਕੀ ਹਾਂ, ਮੈਂ ਰਵਿਦਾਸੀ ਹਾਂ, ਐਸਾ ਕੋਈ ਸਾਡਾ ਟੌਪਿਕ ਨਹੀਂ ਹੈ। ਸਿਰਫ ਮੈਂ ਪੰਜਾਬੀ ਹਾਂ, ਇਸ ਕਰਕੇ ਮੈਂ ਆਪਣੇ ਪੰਜਾਬ ਨਾਲ ਖੜ੍ਹਾ।
ਜੀ ਬਲ
ਬਾਲੀ ਸਾਹਿਬ, ਅ, ਭਾਜਪਾ ਦੇ ਸਾਬਕਾ ਵਾਈਸ ਪ੍ਰੈਜ਼ੀਡੈਂਟ ਡਾਕਟਰ ਰਾਜਕੁਮਾਰ ਵੇਰਕਾ ਨੇ ਵੀ ਰਿਜ਼ਾਈਨ ਕੀਤਾ ਸੀ। ਉਹ ਕਹਿੰਦੇ ਸੀ ਵੀ ਬੀਜੇਪੀ ਪਾਰਟੀ ਦੇ ਵਿੱਚ ਦਲਿਤ
ਲੱਗਿਆ ਰਹਿੰਦੇ
ਸਾਲੇ ਤੇ ਬਾਹਰ ਪੈਂਦਾ।
ਸਮਾਜ ਦੀ ਕੋਈ ਪੁੱਛਗਿੱਛ ਨਹੀਂ ਹੁੰਦੀ, ਇਸ ਕਰਕੇ ਮੈਂ ਵੀ ਹੁਣ ਰਿਜ਼ਾਈਨ ਕੀਤਾ ਤੇ ਕਾਂਗਰਸ ਵਾਪਸ ਪਰਤ ਗਿਆ।
ਕੋਈ ਨਹੀਂ, ਮੈਂ ਕਿਹੜਾ ਜ਼ਿਆਦਾ ਵਜਨ ਪਾਇਆ।
ਕੀ ਲੱਗ ਰਿਹਾ ਦਲਿਤ ਸਮਾਜ ਦਾ ਉਹਨਾਂ 'ਚ ਆਦਰ ਸਨਮਾਨ ਨਹੀਂ, ਬੀਜੇਪੀ ਆਦਰ ਸਨਮਾਨ ਨਹੀਂ ਹੋ ਰਿਹਾ?
ਬਿਲਕੁਲ, ਇਹ ਮੈਂ ਇਸ ਗੱਲ ਨੂੰ ਟੋਟਲੀ ਤੁਹਾਡੀ ਗੱਲ ਨੂੰ ਸ਼ਰਮਾ ਜੀ ਸਪੋਰਟ ਕਰਦਾ ਕਿ ਵਾਕਈ ਹੀ ਬੀਜੇਪੀ ਦੇ ਵਿੱਚ ਜੋ ਪੁਰਾਣਾ ਸਿਸਟਮ ਚੱਲਦਾ ਸੀ, ਉਹ ਵੀ ਤਕਰੀਬਨ ਹਾਲੇ ਤੱਕ ਐਜ਼ it is ਹੀ ਚੱਲਦਾ। ਜਾਤੀਵਾਦ ਦੀ ਗੱਲ ਕਰੀਏ ਤੇ ਸਾਨੂੰ ਤਾਂ ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਾਂ ਫਿਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਬਰਾਬਰੀ ਦਿੱਤੀ ਹੈ। ਇਹਨਾਂ ਨੇ, ਤੁਸੀਂ ਪੰਜਾਬ ਸਰਕਾਰ ਦੀ ਗੱਲ ਲਾ ਲਓ, ਭਗਵੰਤ ਸਿੰਘ ਮਾਨ ਦੀ, ਭਗਵੰਤ ਸਿੰਘ ਮਾਨ ਜੀ ਨੇ ਸਾਰੇ ਦਫ਼ਤਰਾਂ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਔਰ ਭਗਤ ਸਿੰਘ ਦੀ ਫੋਟੋ ਲਾਤੀ, ਲੇਕਿਨ ਅਸਲੀ ਜਿਹੜੀ ਗਰਾਊਂਡ ਲੈਵਲ ਦੀ ਸੱਚਾਈ ਇਹ ਹੈ ਕਿ ਬਾਬਾ ਸਾਹਿਬ ਤੇ ਜਿਹੜੀ ਭਗਤ ਸਿੰਘ ਦੀ ਫੋਟੋ ਲਾਈ ਹੈ, ਉਹ ਸਿਰਫ ਫੋਟੋ ਤੱਕ ਹੀ ਸੀਮਤ ਹੈ। ਦਰਜਾ ਚਾਰ ਮੁਲਾਜ਼ਮ, ਗਰੀਬ ਦੀ ਪਰਿਭਾਸ਼ਾ ਗਰੀਬ ਹੈ। ਗਰੀਬ ਦੀ ਪਰਿਭਾਸ਼ਾ ਡਜ਼ਨਟ ਮੀਨ ਕਿ ਹੀ is Dalit, he is general, ਕੁਝ ਵੀ ਕਹਿ ਲਈਏ ਆਪਾਂ, ਲੇਕਿਨ ਗਰੀਬ ਦਾ ਮਤਲਬ ਸਾਡੀ ਤਾਂ ਭਾਸ਼ਾ ਦੇ ਵਿੱਚ ਗਰੀਬ ਹੈ। ਤੁਸੀਂ ਗਰੀਬਾਂ ਨਾਲ ਕਿੱਡਾ ਧੱਕਾ ਹੋ ਰਿਹਾ, ਕਾਰਪੋਰੇਸ਼ਨ ਦੇ ਵਿੱਚ ਲਗਾ ਲਓ, ਪੰਜਾਬ ਦੇ ਸਿਸਟਮ ਦੇ ਵਿੱਚ ਲਗਾ ਲਓ, ਹੁਣ ਕੱਲ੍ਹ ਦੀ ਤੁਸੀਂ ਗੱਲ ਲਾ ਲਓ, ਸੈਂਟਰ ਗਵਰਨਮੈਂਟ ਨੇ ਲੋਕ ਸਭਾ ਲਈ ਜਿਹੜੀ ਐਤਕੀ ਵਾਰ ਲਿਸਟ ਜਾਰੀ ਕੀਤੀ ਆ, ਉਹਦੇ ਵਿੱਚ ਜਾਤੀਵਾਦ ਦਾ ਦੇਖੋ ਕਿੱਡਾ ਵੱਡਾ ਇੱਕ ਤੁਹਾਨੂੰ ਉਦਾਹਰਨ ਦੇਖਣ ਨੂੰ ਮਿਲੂਗਾ ਕਿ ਮੁਸਲਮਾਨ ਭਰਾਵਾਂ ਨੂੰ ਸਿਰਫ ਇੱਕੋ ਸੀਟ ਦਿੱਤੀ ਗਈ ਹੈ। ਦੇਸ਼ ਦੇ ਵਿੱਚ ਆਬਾਦੀ ਦੇਖੋ ਤੁਸੀਂ ਕਿੰਨੀ ਪਰਸੈਂਟੇਜ ਆਫ ਰੇਸ਼ੋ ਆ ਮੁਸਲਿਮ ਭਰਾ ਦੀ, ਲੇਕਿਨ ਤਾਂ ਵੀ ਇੱਥੇ ਜਾਤੀਵਾਦ ਹੈਵੀ ਹੈ। ਇਸ ਕਰਕੇ ਬਹੁਤ ਭਰੇ ਮਨ ਨਾਲ ਮੈਂ ਕਹਿ ਰਿਹਾ ਕਿ ਜਿੰਨੀ ਚੌਦਾਂ ਸਾਲ ਸੇਵਾ ਕੀਤੀ ਆ, ਮੈਂ ਕੋਈ ਬੁਰਾ ਨਹੀਂ ਕਹੂੰਗਾ, ਲੇਕਿਨ ਇਹ ਹੈ ਵੀ ਕਿਸਾਨ ਭਰਾ ਨਾਲ ਧੱਕਾ ਹੋ ਰਿਹਾ ਤੇ ਅਸੀਂ ਕਿਸਾਨ ਭਰਾ ਦੇ ਨਾਲ ਖੜੇ ਹਾਂ।
ਹੁਣ ਕਿਸਾਨਾਂ ਦੇ ਨਾਲ ਅੱਗੇ ਧਰਨੇ ਤੇ ਵੀ ਜਾਇਆ ਜਾਏਗਾ?
ਬਿਲਕੁਲ ਜੀ, ਕਿਸਾਨਾਂ ਦੇ ਨਾਲ ਅਸੀਂ ਧਰਨੇ 'ਚ ਵੀ ਜਾਵਾਂਗੇ। ਜਿੰਨੀ ਮੈਕਸਿਮਮ ਸਾਡੇ ਤੋਂ ਹੈਲਪ ਹੋ ਸਕਦੀ ਆ, ਚਾਹੇ ਉਹ ਫਾਈਨੈਂਸ਼ੀਅਲ ਹੈਲਪ ਹੋਵੇ, ਚਾਹੇ ਉਹ ਫਿਜ਼ੀਕਲ ਸਾਡੇ ਵੱਲੋਂ ਜਾਣ ਦੀ ਹੈਲਪ ਹੋਵੇ, ਅਸੀਂ ਆਪਣੇ ਵੱਲੋਂ ਤਨੋ ਮਨੋ ਔਰ ਧਨੋਂ ਕਿਸਾਨ ਦੇ ਨਾਲ ਖੜੇ ਹਾਂ, ਮਜ਼ਦੂਰ ਦੇ ਨਾਲ ਖੜੇ ਹਾਂ, ਹਰ ਮਜ਼ਲੂਮ ਦੇ ਨਾਲ ਖੜੇ ਹਾਂ। ਧੱਕੇ ਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰਾਂਗੇ।
ਠੀਕ ਹੈ ਜੀ।
ਹਾਂਜੀ ਸਰ, ਅੱਜ
ਸਰ, ਜਿਹੜਾ ਸਟੈਪ ਚੱਕਿਆ ਇਹਨਾਂ ਨੇ, ਕਿੱਦਾਂ ਦੇਖਦੇ ਹੋ, ਸਮਰਥਨ ਤੁਸੀਂ ਕਰ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਅੰਦੋਲਨ ਜਿਹੜਾ ਹੁਣ ਦੋ ਜਿਹਨੂੰ ਕਹਿ ਕੇ ਆਰੰਭ ਹੋਇਆ, ਇਹ ਜਿਹੜੀ ਲੜਾਈ ਹੁਣ ਸ਼ੁਰੂ ਹੋਈ ਦੁਬਾਰਾ ਕੇਂਦਰ ਸਰਕਾਰ ਦੇ ਨਾਲ, ਇਹ ਲੜਾਈ ਕੇਂਦਰ ਸਰਕਾਰ ਨੇ ਸ਼ੁਰੂ ਕਰਾਈ, ਉਹ ਜ਼ਿੰਮੇਵਾਰ ਆ। ਦੋ ਹਜ਼ਾਰ ਇੱਕੀ ਦੇ ਵਿੱਚ ਅੱਠ ਸੌ ਸ਼ਹਾਦਤਾਂ ਕਿਸਾਨਾਂ ਦੀ ਹੋਣ ਤੋਂ ਬਾਅਦ ਕੇਂਦਰ ਦੀ ਸਰਕਾਰ ਸੁੱਤੀ ਨੀਂਦ ਜਾਗੀ ਸੀ ਤੇ ਉਹਨਾਂ ਨੇ ਆਪਣੇ ਜਿਹੜੇ ਤਿੰਨ ਕਾਲੇ ਕਾਨੂੰਨ ਪੂਰੇ ਭਾਰਤ ਦੇ ਉੱਤੇ, ਕਿਸਾਨਾਂ ਉੱਤੇ ਨਹੀਂ, ਪੂਰੇ ਭਾਰਤ ਦੇ ਹਰੇਕ ਨਾਗਰਿਕ ਲਈ ਮੌਤ ਦਾ ਫਤਵਾ ਜਾਰੀ ਕੀਤਾ ਸੀ, ਉਹਨੂੰ ਉਹਨਾਂ ਨੇ ਰੱਦ ਕੀਤਾ ਤੇ ਉਹਦੇ ਵਿੱਚ ਸਾਡੀਆਂ ਅੱਠ ਸੌ ਸ਼ਹਾਦਤਾਂ ਹੋਈਆਂ ਕਿਸਾਨਾਂ ਦੀਆਂ। ਤੇ ਮੋਰਚਾ ਜਦੋਂ ਫਤਿਹ ਹੋਇਆ ਤੇ ਨਾਲ ਸਾਨੂੰ ਲਿਖਤੀ ਰੂਪ 'ਚ ਦਿੱਤਾ ਗਿਆ, ਜਿਹਦੇ ਵਿੱਚ ਸਾਡੀ ਪ੍ਰਮੁੱਖ ਮੰਗਾਂ ਸੀ ਐਮ ਐਸ ਪੀ ਦੀ ਗਰੰਟੀ ਲਾਗੂ ਕਰਾਉਣਾ, ਕਰਜ਼ਾ ਮੁਕਤੀ, ਲਖੀਮਪੁਰੀ ਦੇ ਜਿਹੜੇ ਕਿਸਾਨਾਂ ਨੂੰ ਕੁਚਲ ਦਿੱਤਾ ਗਿਆ, ਇੱਕ ਤੁਹਾਡਾ ਪੱਤਰਕਾਰ ਨੂੰ ਵੀ ਸ਼ਹੀਦ ਕਰਤਾ ਸੀ, ਉਹਦਾ ਦੋਸ਼ੀ ਜਿਹੜਾ ਅਜੇ ਟੈਨੀ ਮਿਸ਼ਰਾ, ਉਹਦੀ ਜਿਹੜੀ ਮੰਤਰੀ ਪਦ ਨੂੰ ਉਹਨੂੰ ਬਰਖਾਸਤ ਕਰਕੇ ਜੇਲ੍ਹ 'ਚ ਸਿੱਟਣਾ, ਇਹ ਇੱਕ ਪ੍ਰਮੁੱਖ ਮੰਗ ਸੀ। ਪਾਣੀਆਂ ਦੇ ਸੀਗੀ ਤੇ ਹੋਰ ਇੱਕ ਡਬਲਯੂ ਟੀ ਓ ਨੂੰ ਭਾਰਤ 'ਚੋਂ ਬਾਹਰ ਲਿਆਉਣਾ, ਇਹੋ ਜਿਹੀਆਂ ਅੱਠ ਦਸ ਸਾਡਾ ਪ੍ਰਮੁੱਖ ਮੰਗਾਂ ਸੀ ਜਿਹੜੀ ਲਿਖਤੀ ਰੂਪ ਦੇ ਵਿੱਚ ਸਰਕਾਰ ਨੇ ਉਸ ਵੇਲੇ ਮੰਨ ਲਈਆਂ ਸੀ ਕਿ ਛੇਤੀ ਅਸੀਂ ਕਮੇਟੀ ਬਣਾ ਕੇ ਇਹਨੂੰ ਲਾਗੂ ਕਰ ਦਿਆਂਗੇ, ਤੇ ਉਹ ਮੰਗਾਂ ਅੱਜ ਤੱਕ ਪ੍ਰਵਾਨ ਨਹੀਂ ਕੀਤੀਆਂ ਗਈਆਂ ਤੇ ਜਿਸ ਕਰਕੇ ਅੰਦੋਲਨ do to ਸ਼ੁਰੂ ਕਰਨਾ ਪਿਆ। ਇਹ ਉਹ ਨੇ ਹੱਕੀ ਜਾਇਜ਼ ਮੰਗਾਂ ਨੇ ਜਿਹੜੀ ਗੌਰਮੈਂਟ ਨੇ ਸਾਨੂੰ ਲਿਖਤੀ ਰੂਪ 'ਚ ਲਿਖ ਕੇ ਦਿੱਤੀਆਂ ਹੋਈਆਂ, ਉਹਨੂੰ ਅਧੂਰੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਇਹ ਅੰਦੋਲਨ ਲਗਭਗ ਪਿਛਲੇ ਚਾਰ ਮਹੀਨੇ ਤੋਂ ਸ਼ੁਰੂ ਹੋ ਚੁੱਕਾ ਸੀਗਾ। ਮੀਡੀਆ ਦੇ ਰਾਹੀਂ ਸਰਕਾਰਾਂ ਨੂੰ ਸਭ ਮੈਸੇਜ ਜਾ ਚੁੱਕਾ ਸੀ। ਅਗਰ ਸਰਕਾਰ ਦੀ ਨੀਅਤ ਸਾਫ਼ ਹੁੰਦੀ, ਉਹਦੀ ਖੋਟ ਨਾ ਹੁੰਦੀ, ਤਾਂ ਉਹਨੂੰ ਮੰਗਾਂ ਮੰਨ ਲੈਣੀ ਚਾਹੀਦੀ। ਇਹ ਜੋ ਹਾਲਾਤ ਦੇਸ਼ ਦੇ ਅੱਜ ਹੋਏ ਆ, ਇਹ ਹੋਣੇ ਨਹੀਂ ਸੀਗੇ। ਸੋ ਦੂਜੇ ਪਾਸੇ ਕੇਂਦਰ ਸਰਕਾਰ ਨੇ ਜਿਸ ਤਰ੍ਹਾਂ ਸਾਡੇ ਬੈਰੀਕੇਡ ਲਾ ਕੇ ਸਾਨੂੰ ਉੱਤੇ ਇੱਕ ਬੇਗਾਨਗੀ ਦਾ ਅਹਿਸਾਸ ਕਰਾਇਆ ਨਾ, ਅਸੀਂ ਅਮਰੀਕਾ ਦੀ ਮੈਕਸੀਕੋ ਦੀਵਾਰ ਵੀ ਟੱਪਦੇ ਹਾਂ ਡੋਂਕੀ ਲਾ ਕੇ, ਤਾਂ ਉੱਥੇ ਵੀ ਸਤਿਕਾਰ ਦੇ ਨਾਲ ਸਾਨੂੰ ਥਾਣੇ ਲਿਆ ਕੇ ਬਿਠਾ ਦਿੰਦੇ ਤੇ ਮੁੜ ਕੇ ਵਕੀਲ ਕਰਕੇ ਤੇ ਬੰਦੇ ਬਾਹਰ ਆ ਜਾਂਦੇ ਆ। ਤੇ ਪਾਕਿਸਤਾਨ ਦੀ ਵੀ ਜੇ ਗੱਲ ਕਰੀ, ਵਾਹਗਾ ਬਾਰਡਰ ਵੀ ਆਪਾਂ ਟੱਪ ਜਾਈਏ ਤੇ ਤਾਂ ਗੋਲੀ ਨਹੀਂ ਮਾਰਦੇ। ਕਿ ਕਿਸ ਤਰ੍ਹਾਂ ਆਪਣੇ ਦੇਸ਼ ਦੇ ਨਾਗਰਿਕਾਂ ਦੇ ਉੱਪਰ ਕਿਸ ਤਰ੍ਹਾਂ ਆਪਣੇ ਹੀ ਸਰਕਾਰਾਂ ਨੇ ਜ਼ੁਲਮ ਤਸ਼ੱਦਦ ਢਾਹ ਕੇ ਕਿਸ ਤਰ੍ਹਾਂ ਉਹਨਾਂ 'ਤੇ ਹਮਲਾ ਕੀਤਾ, ਉਹ 'ਚ ਤੁਹਾਡਾ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਰਿਹਾ। ਤੁਸੀਂ ਵੀ ਰਿਸਕ ਦੇ ਵਿੱਚ ਲੈ ਕੇ ਕਵਰੇਜ ਕਰਕੇ ਇਹ ਸਾਰਾ ਤੁਸੀਂ ਦਿਖਾਇਆ ਸਮੁੱਚੇ ਸੰਸਾਰ ਨੂੰ। ਤੇ ਇਹ ਭਾਰਤ ਦੀ ਕੇਂਦਰ ਦੀ ਕੀ ਸਰਕਾਰ ਚਾਲ ਹੈ ਕਿ ਪੰਜਾਬ ਤੇ ਪੰਜਾਬੀ ਨੂੰ ਕਿਸ ਤਰ੍ਹਾਂ ਖਤਮ ਕਰਨਾ। ਇਹ ਜਿਹੜਾ ਕਿਸਾਨ ਹੈ, ਇਕੱਲਾ ਉਹ ਕਿਸਾਨ ਆਪਣੀ ਲੜਾਈ ਨਹੀਂ ਲੜ ਰਿਹਾ, ਉਹ ਤਾਂ ਦੇਸ਼ ਦੇ ਹਰੇਕ ਨਾਗਰਿਕ ਦੀ ਲੜਾਈ ਲੜ ਰਿਹਾ। ਐਮ ਐਸ ਪੀ ਦਾ ਜਿਹੜਾ ਮੁੱਦਾ ਹੈਗਾ, ਇਹ ਮੇਨ ਪ੍ਰਮੁੱਖ ਮੁੱਦਾ ਅੱਜ ਦਾ ਨਹੀਂ, ਇਹ ਲਗਭਗ ਪਿਛਲੇ ਪੰਜਾਹ ਸਾਲਾਂ ਤੋਂ ਇਹ ਮੁੱਦਾ ਲੜਾਈ ਕੇਂਦਰ ਸਰਕਾਰ ਦੇ ਨਾਲ ਚੱਲਦੀ ਹੈ, ਹਨਾ, ਤੇ ਸਰਕਾਰ ਇਹਨੂੰ ਨਹੀਂ ਮੰਨ ਰਹੀ। ਇਹਦੇ ਪਿੱਛੇ ਉਹਦਾ ਮੋਟਿਵ ਕੀ ਹੈ? ਪੰਜਾਬ ਨੂੰ ਖਤਮ ਕਰਨਾ, ਪੰਜਾਬੀ ਨੂੰ ਖਤਮ ਕਰਨਾ, ਉਹਨਾਂ ਦੀਆਂ ਪੂਰੇ ਭਾਰਤ ਦੀਆਂ ਜਿਹੜੇ ਕਿਸਾਨ ਨੇ ਉਹਨਾਂ ਨੂੰ ਗੁਲਾਮ ਬਣਾਉਣਾ, ਆਪਣੀਆਂ ਜ਼ਮੀਨਾਂ ਨੂੰ ਉਹਨਾਂ ਦੀ ਜ਼ਮੀਨਾਂ ਦੇ ਉਹਨਾਂ ਤੋਂ ਖੋਹਣੀਆਂ। ਤੇ ਸਰਕਾਰ ਨੂੰ ਇਹ ਪਤਾ ਜ਼ਮੀਨਾਂ ਇੰਨੀ ਛੇਤੀ ਦੇ ਨਹੀਂ ਸਕਦੇ। ਇਹਦੇ ਪਿੱਛੇ ਰਾਜ ਆ ਬਹੁਤ ਵੱਡਾ ਕਿ ਡਬਲਯੂ ਟੀ ਓ ਜੋ ਵਿਸ਼ਵ ਵਪਾਰ ਸੰਗਠਨ ਹੈ, ਉਹਦਾ ਭਾਰਤ ਮੈਂਬਰ ਹੈ ਤੇ ਉਹਦੀ ਪਾਲਿਸੀ ਅਧੀਨ ਐਮ ਐਸ ਪੀ ਦੀ ਜਿਹੜੀ ਗਰੰਟੀ ਹੈ, ਐਮ ਐਸ ਪੀ ਹੈ, ਉਹ ਉਹਦੇ ਵਿੱਚ ਇਹ ਲਿਖਿਆ ਹੋਇਆ ਕਿ ਭਾਰਤ ਸਰਕਾਰ ਐਮ ਐਸ ਪੀ ਕਿਸਾਨਾਂ ਨੂੰ ਨਹੀਂ ਦੇਵੇਗੀ, ਸਬਸਿਡੀ ਨਹੀਂ ਦੇਵੇਗੀ ਤੇ ਇਹਨਾਂ ਨੂੰ ਕਰਜ਼ਾਈ ਬਣਾਉਣਾ ਹੈ। ਇਹ ਇਹਨਾਂ ਨੂੰ ਐਮ ਐਸ ਪੀ ਜੇ ਹੁਣ ਕਿਸਾਨ ਦਾ ਇੱਕ ਕਿੱਲੇ ਦਾ ਮੰਨ ਲਓ ਕੋਈ ਅੰਦਾਜ਼ਾ ਵੀ ਪੱਚੀ ਹਜ਼ਾਰ ਰੁਪਏ ਖਰਚਾ, ਜੇ ਉਹਨੂੰ ਉਹਦੀ ਲਾਗਤ ਹੀ ਨਹੀਂ ਮਿਲੇਗੀ ਤਾਂ ਉਹ ਕਰਜ਼ਾਈ ਹੋਏਗਾ। ਸੋ ਇਹ ਪਾਲਿਸੀ ਵਿਸ਼ਵ ਵਪਾਰ ਸੰਗਠਨ ਬਣਾਉਂਦਾ ਤੇ ਭਾਰਤ ਉਹਨੂੰ ਫਾਲੋ ਕਰਦਾ, ਕਿਸਾਨਾਂ ਤੇ ਥੋਪਦਾ, ਜਿਹਦੇ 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 ਕਰਕੇ ਇਹ ਸਾਰੀ ਸਥਿਤੀ ਪੈਦਾ ਹੋਈ ਹੋਈ ਆ, ਇਹ ਤਣਾਅਪੂਰਨ ਪੈਦਾ ਹੋਇਆ।
ਇਹ ਸਰ ਜਿਹੜਾ ਅੱਜ ਇਹਨਾਂ
ਭਾਰਤ ਇੱਕ ਕਠਪੁਤਲੀ ਹੈ, ਕੇਂਦਰ ਸਰਕਾਰ ਕਠਪੁਤਲੀ ਹੈ, ਭਾਰਤ ਸਰਕਾਰ ਨੂੰ ਉਹ 'ਚ ਬਾਹਰ ਆਉਣਾ ਚਾਹੀਦਾ। ਇਸ ਕਿਸਾਨਾਂ ਨੂੰ, ਭਾਰਤ ਦੇ ਕਿਸਾਨਾਂ ਨੂੰ, ਇਕੱਲੇ ਪੰਜਾਬ ਦੇ ਨਹੀਂ, ਸਮੁੱਚੇ ਭਾਰਤ ਦੇ ਵਿੱਚ ਇਹ ਕਿਸਾਨਾਂ ਨੂੰ ਗੁਲਾਮ ਬਣਾਉਣਾ ਚਾਹੁੰਦੇ ਆ। ਉਹਦੇ 'ਚ ਇਹ ਵੀ ਲਿਖਿਆ ਹੋਇਆ ਕਿ ਜੇ ਇਹਨਾਂ ਨੂੰ ਅਸੀਂ ਕਰਜ਼ਾਈ ਕਰ ਦਿਆਂਗੇ, ਇਹ ਆਪਣੇ ਲਾਗਤ ਨਾਲ ਨਹੀਂ ਦਿਆਂਗੇ ਐਮ ਐਸ ਪੀ, ਤਾਂ ਇਹਨਾਂ ਦੇ ਕਰਜ਼ਾ ਚੜ੍ਹਦਾ ਜਾਏਗਾ, ਕਰਜ਼ਾ ਚੜ੍ਹਦਾ ਜਾਏਗਾ, ਚੜ੍ਹਦਾ ਜਾਏਗਾ। ਇੱਕ ਵਾਰ ਜ਼ਮੀਨ ਇਹ ਆਪਣੇ ਆਪ ਛੱਡਣ ਲਈ ਮਜਬੂਰ ਹੋ ਜਾਣਗੇ ਤੇ ਫਿਰ ਉਹਨੂੰ ਵੱਡੀਆਂ ਕੰਪਨੀਆਂ
ਹਾਂਜੀ ਹਾਂਜੀ
ਵੱਡੀ ਵੱਡੀਆਂ ਕੰਪਨੀਆਂ ਜਿਹੜੀਆਂ ਹੈਗੀਆਂ ਉਹ ਇਹਨੂੰ ਖਰੀਦਣਗੀਆਂ ਤੇ ਭਾਰਤ ਸਰਕਾਰ ਉਹਨੂੰ ਰਜਿਸਟਰੀ ਕਰਾ ਕੇ ਦੇਵੇਗੀ ਤੇ ਪੰਦਰਾਂ ਪੰਦਰਾਂ ਹਜ਼ਾਰ ਦੇ ਏਕੜ ਦੇ ਫਾਰਮਸ ਬਣਾਵਾਂਗੇ, ਬਣਾਏ ਜਾਣਗੇ, ਜਿਸ ਤਰ੍ਹਾਂ ਅੱਡੇ ਲਾਗੋਂ ਬਣਿਆ ਹੋਇਆ। ਇਹਦਾ ਜਿਹੜਾ ਤੁਹਾਡੀ ਸੜਕ ਨਿਕਲਦੀ ਹਾਈਵੇ ਐਕਸਪ੍ਰੈਸ ਬਣਾ ਰਿਹਾ, ਇਹ ਉਹ ਵਿਸ਼ਵ ਵਪਾਰ ਸੰਗਠਨ ਦੀ ਪਾਲਿਸੀ ਦੀ ਨਹੀਂ ਹੈ, ਇਹ ਕਿਸਾਨਾਂ ਜ਼ਮੀਨਾਂ ਖੋਹਣ ਲਈ ਹੈ, ਹਨਾ।
ਸਰ ਇਹ ਸਾਰਾ ਕੁਝ ਠੀਕ ਆ। ਅੱਜ ਦੇ ਜਿਹੜਾ ਇਹਨਾਂ ਨੇ ਹਾਂਜੀ ਹਾਂਜੀ
ਅੱਜ ਦਾ ਮੁੱਦਾ ਇਹ ਜਿਹੜੀ ਸਥਿਤੀ ਤਣਾਅ ਭਾਰਤ ਨੂੰ, ਇਹ 'ਚ ਕੇਂਦਰ ਸਰਕਾਰ ਨੂੰ ਆਪਣੇ ਦੇਸ਼ ਦੇ ਨਾਗਰਿਕ ਹੈ, ਤੁਹਾਨੂੰ ਉਹਨਾਂ ਨੇ ਬਣਾਇਆ, ਤੁਸੀਂ ਰਾਮ ਰਾਜ ਕਰੋ, ਸਾਨੂੰ ਖੁਸ਼ੀ ਹੈ, ਰਾਜ ਕਰਨ ਦਾ ਸਭ ਦਾ ਅਧਿਕਾਰ ਹੈ, ਲੇਕਿਨ ਆਪਣੇ ਪਰਿਵਾਰ ਦੇ ਉੱਤੇ ਤੁਸੀਂ ਜ਼ੁਲਮ ਕਰਕੇ ਤੇ ਇਸ ਤਰ੍ਹਾਂ ਕਰੋਗੇ, ਇਹ ਦੇਸ਼ ਦੇ ਲਈ ਘਾਤਕ ਹੈ।
ਜੀ।
ਸੋ ਸਰਕਾਰ ਨੂੰ ਡਬਲਯੂ ਟੀ ਓ ਤੋਂ ਬਾਹਰ ਆਉਣਾ ਚਾਹੀਦਾ, ਕਿਸਾਨਾਂ ਦੀ ਮੰਗਾਂ ਨੂੰ ਪ੍ਰਵਾਨ ਕਰਨਾ ਚਾਹੀਦਾ। ਅੱਜ ਭਾਰਤ ਦਾ ਹਰੇਕ ਨਾਗਰਿਕ ਜਗਦਾ।
ਜੀ।
ਮੈਂ ਸਵਾਗਤ ਕਰਦਾ ਰਵੀ ਬਾਲੀ ਜੀ ਦਾ, ਜਿਨ੍ਹਾਂ ਨੇ
ਜਿਹੜੇ ਅੱਜ ਬੀਜੇਪੀ ਚੋਂ ਅਸਤੀਫਾ ਦੇ ਕੇ ਕਿਸਾਨਾਂ ਨਾਲ ਹੱਕ ਦੇ ਵਿੱਚ ਖੜੇ ਤੇ ਕਿਸਾਨਾਂ ਨਾਲ ਪੂਰੇ।
ਬਿਲਕੁਲ
ਉਹਦੇ ਲਈ ਕੀ ਕਹਿਣਾ ਚਾਹੋਗੇ?
ਜਿਹੜਾ ਪਿਛਲਾ ਅੰਦੋਲਨ ਹੋਇਆ ਸੀ, ਉਦੋਂ ਸਾਨੂੰ ਜਗਾਉਣਾ ਪਿਆ ਸੀ। ਅੱਜ ਸਾਨੂੰ ਜਗਾਉਣ ਦੀ ਲੋੜ ਨਹੀਂ। ਅੱਜ ਭਾਰਤ ਦਾ ਹਰੇਕ ਨਾਗਰਿਕ ਜਾਣਦਾ ਕਿ ਇਹ ਮੁੱਦਾ ਕੇਵਲ ਕਿਸਾਨਾਂ ਦਾ ਮੁੱਦਾ ਨਹੀਂ ਹੈ, ਇਹ ਸਾਡੇ ਘਰ ਦੀ ਰਸੋਈ ਦਾ ਮਸਲਾ ਹੈ।
ਟਿਵਾਣਾ ਜੀ, ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਚੱਲ ਰਹੀ ਜਾਖੜ ਸਾਹਿਬ ਬੀਜੇਪੀ ਪ੍ਰਧਾਨ, ਉਹ ਕਹਿੰਦੇ ਅਸੀਂ ਸ਼ੁਭਕਰਨ ਦੀ ਮੌਤ ਲਈ ਅਸੀਂ ਸਾਨੂੰ ਅਫਸੋਸ ਹੈ ਤੇ ਅਸੀਂ ਇਹਦੀ ਇਨਕੁਆਇਰੀ ਵੀ
ਤੇ ਅੱਜ
ਹਾਂਜੀ, ਪਾ ਦਿਓ ਮੈਸੇਜ।
ਕਰਵਾਵਾਂਗੇ। ਕਿਸ ਤਰ੍ਹਾਂ ਦੇਖਦੇ ਹੋ ਇਸ ਗੱਲ
ਦੇਖੋ, ਇਹ ਜੁਮਲੇਬਾਜ਼ੀਆਂ ਚੱਲਦੀਆਂ ਇਲੈਕਸ਼ਨਾਂ ਤੋਂ ਪਹਿਲਾਂ,
ਜੀ,
ਚਲੋ ਮੈਂ ਕਰਦਾ।
ਹਨਾ? ਇਹ ਬਿਆਨਬਾਜ਼ੀ ਤੱਕ ਸੀਮਤ ਨਾ ਰਵੇ। ਜੇ ਸਰਕਾਰ ਚਾਹਵੇ ਤਾਂ ਦੋ ਘੰਟੇ 'ਚ ਇਹਦੀ ਜਾਂਚ ਕਰਕੇ ਤੇ ਫੈਸਲਾ ਲਿਆ ਸਕਦੀ ਹੈ, ਹਨਾ?
ਦੋਸ਼ੀਆਂ ਦੇ ਕੀ ਤੁਸੀਂ ਕਾਰਵਾਈ ਮੰਗਦੇ ਹੋ?
ਬਸ ਦੋਸ਼ੀ ਤੇ ਜਿਹੜੀ ਜਿੱਥੋਂ ਗੋਲੀ ਨਿਕਲੀ ਹੈ, ਸਰਕਾਰ ਨੇ ਜਿਹੜੀ ਜ਼ੀਰੋ ਐਫ ਆਰ ਦਰਜ ਕੀਤੀ ਹੈ, ਜੁਮਲੇਬਾਜ਼ੀ ਹੈ।
ਜੀ।
ਅਸੀਂ ਇਹਦੀ ਨਿੰਦਾ ਕਰਦੇ ਹਾਂ। ਸਰਕਾਰ ਦੀ ਅਸਲ ਐਫ ਆਰ ਦਰਜ ਕਰਕੇ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਸੁੱਟੇ ਤੇ ਜਿਹੜਾ ਬਣਦਾ ਮੁਆਵਜ਼ਾ ਕਿਸਾਨਾਂ ਦਾ, ਚਾਹੇ ਸ਼ੁਭਕਰਨਦੀਪ ਸਿੰਘ ਦਾ ਇੱਕ ਕਰੋੜ ਦਾ ਮੁਆਵਜ਼ੇ ਦੀ ਗੱਲ ਕੀਤੀ, ਐਲਾਨ ਕੀਤਾ, ਐਲਾਨ ਨਾ ਰਹਿ ਜੇ।
ਜੀ
ਇਹ ਮਾਨ ਸਰਕਾਰ ਨੂੰ ਫੌਰਨ ਤੌਰ ਤੇ ਅੱਜ ਭੋਗ ਹੈ ਉਹਨਾਂ ਦਾ ਸ਼ੁਭਕਰਨ ਸਿੰਘ ਦਾ, ਉੱਥੇ ਉਹਨੂੰ ਦੇਣਾ ਚਾਹੀਦਾ। ਜਿਹੜੀ ਉਹ ਵਾਅਦਾ ਕੀਤਾ ਪੁਲਿਸ ਨੂੰ ਨੌਕਰੀ ਦਿੰਦਾ ਉਹਦੀ ਭੈਣ ਨੂੰ, ਉਹ ਵੀ ਅੱਜ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ। ਔਰ ਦੂਸਰਾ ਜਿਹੜਾ ਇਹ ਕਿਸਾਨ ਸਾਡੇ ਜ਼ਖਮੀ ਹੋਏ ਨੇ, ਚਾਰ ਸੌ ਤੋਂ ਵੱਧ ਫੱਟੜ ਹੋਏ ਨੇ, ਉਹਨਾਂ ਉਹਨਾਂ ਤੇ ਬਣਦਾ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਇਹਦੇ ਦੋਸ਼ੀ ਨੇ ਹਰਿਆਣਾ ਸਰਕਾਰ, ਉਹ 'ਤੇ ਪਰਚਾ ਦਰਜ ਕੀਤਾ ਜਾਵੇ।
ਠੀਕ ਹੈ।
ਚੌਦਾਂ ਤਰੀਕ ਨੂੰ ਸਰ ਪੰਜਾਬ ਪੰਜਾਬ ਚੋਂ ਕਿਸਾਨ ਦਿੱਲੀ ਜਾ ਰਹੇ ਨੇ ਤਕਰੀਬਨ ਪੰਜਾਹ ਹਜ਼ਾਰ ਦੀ ਗਿਣਤੀ ਦੇ ਵਿੱਚ। ਉਹ ਕਹਿੰਦੇ ਉਹ ਮੰਨ ਚੁੱਕੇ ਨੇ ਕਿ ਵੀ ਬੱਸਾਂ, ਟਰੈਕਟਰ ਟਰੈਕਟਰ ਟਰਾਲੀਆਂ ਨਹੀਂ ਜਾਣਗੀਆਂ, ਬੱਸਾਂ ਬੱਸਾਂ ਤੇ ਟ੍ਰੇਨਾਂ ਵਿੱਚ ਜਾਵਾਂਗੇ।
ਨੂੰ? ਜਾਣ ਔਰ ਰੇਲਾਂ 'ਚ ਜਾਣਗੇ।
ਦੇਖੋ, ਕੋਰਟ ਦਾ ਫੈਸਲਾ, ਕੋਰਟ ਨੇ ਇਹ ਲਾਗੂ ਕੀਤਾ ਕਿ ਕਿਸਾਨ ਆਪਣਾ ਅੰਦੋਲਨ ਸ਼ਾਂਤਮਈ ਤਰੀਕੇ ਨਾਲ ਕਰ ਸਕਦੇ ਆ, ਲੇਕਿਨ ਟਰੱਕਾਂ ਟਰਾਲੀਆਂ ਤੇ ਨਾ ਜਾਣ।
ਪਰ ਖੱਟਰ ਸਾਹਿਬ ਨੇ ਪਹਿਲਾਂ ਵੀ ਗੱਲ ਕੀਤੀ ਸੀ ਵੀ ਤੁਸੀਂ ਕਿਸਾਨ ਬੱਸਾਂ ਤੇ ਰੇਲਾਂ 'ਚ ਆ ਸਕਦੇ, ਅਸੀਂ ਬਿਲਕੁਲ ਰੋਕਾਂਗੇ ਨਹੀਂ, ਲੇਕਿਨ ਕਿਸਾਨ ਕਹਿੰਦੇ ਸੀ ਸਾਡੀ ਜਿਹੜੀ ਪਹਿਚਾਣ ਹੈ ਉਹ ਟਰੈਕਟਰ ਆ, ਇਸ ਕਰਕੇ ਅਸੀਂ ਟਰੈਕਟਰ।
ਤੇ ਬਿਲਕੁਲ ਕਿਸਾਨ ਆਪਣੀ ਜਗ੍ਹਾ ਸਹੀ ਨੇ। ਕਿਸਾਨ ਜੇ ਅੰਦੋਲਨ ਕਰਨਾ ਹੈ ਕਿ ਉਹਨਾਂ ਨੇ ਜਾਣਾ ਤੇ ਉਹਨਾਂ ਨੇ ਰਹਿਣ ਦਾ ਕੋਈ ਜਾਂਦੇ ਪ੍ਰਬੰਧ ਤਾਂ ਹੈ ਨਹੀਂ, ਉਹ ਆਪਣੀ ਟਰਾਲੀਆਂ 'ਚ ਰਹਿਣ ਬਸੇਰਾ ਕਰਦੇ ਆ, ਖਾਣ ਪੀਣ ਦਾ ਪ੍ਰਬੰਧ ਹੈ, ਟਰੈਕਟਰ ਤੋਂ ਬਿਨਾਂ ਉਹ ਨਹੀਂ ਜਾ ਸਕਦੇ। ਲੇਕਿਨ ਇਹ ਇਸ ਟਾਈਮ ਦੋ ਧੜਿਆਂ 'ਚ ਚੱਲ ਰਿਹਾ ਸਿਸਟਮ, ਇੱਕ ਐਸ ਕੇ ਐਮ ਆਲ ਇੰਡੀਆ ਦਾ ਹੈਗਾ,
ਬਿਲਕੁਲ ਬਿਲਕੁਲ।
ਜੀ
ਇੱਕ ਦੋ ਫੋਰਮ ਧੜੇ ਚੱਲਦੇ ਪਏ, ਹਨਾ?
ਫਿਰ ਹੁਣ ਕਿਉਂ ਮੰਨ ਗਏ ਆਪਾਂ ਵੀ ਬੱਸ, ਹੁਣ ਕਿਉਂ ਤਿਆਰ ਹੋ ਗਏ?
ਹਾਂ, ਉਹ ਦੇਖੋ, ਮੁੱਦਾ ਇੱਕ ਹੈ, ਲੜਾਈ ਇੱਕ ਹੈ ਕਿਸਾਨਾਂ ਦੀ, ਠੀਕ ਹੈ ਨਾ?
ਜੀ
ਇਸ ਕਰਕੇ ਆ ਦੇਖੋ, ਹੁਣ ਰਵੀ ਬਾਲੀ ਜੀ ਨੇ, ਇਹਨਾਂ ਨੇ ਅੱਜ ਬੀਜੇਪੀ ਤੋਂ ਅਸਤੀਫਾ ਦਿੱਤਾ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਆਏ ਨੇ।
ਜੀ।
ਕਿਉਂ ਹੋਏ ਨੇ? ਜ਼ਬਰ ਤੇ ਜ਼ੁਲਮ ਹੋ ਰਿਹਾ। ਮੁੱਦਾ ਕਿਸਾਨੀ ਨਾਲ ਜੁੜਿਆ ਹਰ ਵਰਗ ਦਾ, ਚਾਹੇ ਉਹ ਪੱਤਰਕਾਰ ਭਾਈਚਾਰਾ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਮਜ਼ਦੂਰ ਹੈ, ਕੋਈ ਫੈਕਟਰੀ ਵਾਲਾ, ਚਾਹੇ ਕੋਈ ਨੌਕਰੀ ਕਰਦਾ, ਇਹਦਾ ਸਿੱਧਾ ਸਿੱਧਾ ਕਿਸਾਨਾਂ ਨਾਲ ਰਿਲੇਟਡ ਹੈ, ਐਮਐਸਪੀ ਨਾਲ ਹੈਗਾ।
ਲੋਕਾਂ ਨੂੰ ਕੀ ਰਿਕਵੈਸਟ ਕਰਨਾ?
ਜਿਸ ਕਰਕੇ ਅਸੀਂ ਐਸ ਕੇ ਐਮ ਜਿਹੜਾ ਆਲ ਇੰਡੀਆ ਦਾ, ਅਸੀਂ ਉਹਦੇ ਮੈਂਬਰ ਆ। ਅਸੀਂ ਆਪਣੇ ਤੌਰ ਅਸੀਂ ਪਹਿਲਾਂ ਉਹਨਾਂ ਨਾਲ ਵੀ ਚੱਲੇ ਸੀਗੇ, ਹਨਾ? ਡੇ ਡੇ ਫਸਟ ਤੋਂ ਅਸੀਂ ਜਿਹੜਾ ਪੰਧੇਰ ਸਾਹਿਬ ਤੇ ਡੱਲੇਵਾਲ ਦਾ ਜਿਹੜਾ ਸੀਗਾ, ਅਸੀਂ ਦਸ ਦਿਨ ਉਹਨਾਂ ਨਾਲ ਵੀ ਲਾਇਆ, ਕਿਉਂਕਿ ਅਸੀਂ ਇੱਕ ਧੜੇ ਨਾਲ ਨਹੀਂ ਹੈਗੇ।
ਜੀ।
ਅਸੀਂ ਸੀਗੇ ਵੀ ਕਿਸਾਨੀ ਦਾ ਮੁੱਦਾ, ਜਿਵੇਂ ਰਵੀ ਬਾਲੀ ਜੀ ਕਿਸੇ ਕਿਸਾਨ ਜਥੇਬੰਦੀ ਥੋੜ੍ਹੀ ਜੁੜੇ ਹੋਏ ਨੇ, ਇਹਨਾਂ ਨੇ ਸਮਰਥਨ ਕੀਤਾ ਔਰ ਅਸੀਂ ਵੀ ਸਮਰਥਨ ਕਰ ਰਹੇ ਹਾਂ ਔਰ ਐਸ ਕੇ ਐਮ ਦੀ ਜੋ ਕਾਲ ਆਏਗੀ ਅਸੀਂ ਉੱਥੇ ਪਹਿਰਾ ਦੇ ਰਹੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਔਰ ਚੌਦਾਂ ਤਰੀਕ ਨੂੰ ਅੰਨਦਾਤਾ ਕਿਸਾਨ ਯੂਨੀਅਨ ਵੀ ਵੱਡੀ ਗਿਣਤੀ ਦੇ ਵਿੱਚ, ਸਾਡੀ ਚੌਦਾਂ ਸਟੇਟਾਂ 'ਚ ਜਥੇਬੰਦੀ ਹੈ ਔਰ ਸਾਡੇ ਜਿਹੜੇ ਹੈਗੇ ਯੂਪੀ ਤੋਂ, ਬਿਹਾਰ ਤੋਂ, ਰਾਜਸਥਾਨ ਤੋਂ, ਉੱਤਰਾਖੰਡ ਤੋਂ, ਹਰਿਆਣੇ ਤੋਂ, ਪੰਜਾਬ ਤੋਂ ਵੱਡੀ ਗਿਣਤੀ ਦੇ ਵਿੱਚ ਸਾਡੇ ਜਿਹੜੇ ਸਾਥੀ ਸਾਹਿਬਾਨ ਨੇ ਉਸ ਅੰਦੋਲਨ ਦੇ ਵਿੱਚ ਚੌਦਾਂ ਤਰੀਕ ਨੂੰ ਦਿੱਲੀ ਰਾਮਲੀਲਾ ਗਰਾਊਂਡ 'ਚ ਸ਼ਾਮਲ ਹੋਣਗੇ।
ਲੋਕਾਂ ਨੂੰ ਸਰ ਕੀ ਅਪੀਲ ਕਰਨਾ ਚਾਹੋਗੇ, ਜਿਵੇਂ ਬਾਲੀ ਜੀ ਆਏ ਆ, ਬਾਕੀਆਂ ਨੂੰ ਕੀ ਕਹਿਣਾ ਚਾਹੋਗੇ?
ਅੱਜ ਦਾ ਜਿਹੜਾ ਲੋਕ ਨੇ ਉਹ ਜਾਗਦੇ ਨੇ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਹੈ। ਤੇ ਮੈਂ ਤਾਂ ਅਪੀਲ ਕਰਾਂਗਾ ਕਿ ਇਹ ਮੁੱਦਾ ਜਿਹੜਾ ਹੈਗਾ ਇਹ ਤੁਹਾਡੇ ਹਰੇਕ ਜਿਹੜਾ ਭਾਰਤ ਦੇ ਵਿੱਚ ਵਸਿੰਦਾ ਰਹਿੰਦਾ, ਜਿਹੜਾ ਅੰਨ ਖਾਂਦਾ, ਉਹ ਸਾਰੇ ਹੀ ਕਿਸਾਨ ਨੇ।
ਜੀ
ਜਿਹੜਾ ਅੰਨ ਖਾਂਦਾ ਉਹ ਕਿਸਾਨ ਨੇ। ਇਸ ਕਰਕੇ ਉਹਨਾਂ ਨੂੰ ਤਨ ਮਨ ਧਨ ਦੇ ਨਾਲ ਕਿਸਾਨਾਂ ਦੀ ਹਮਾਇਤ ਤੇ ਆਉਣਾ ਚਾਹੀਦਾ ਜੀ।
ਠੀਕ ਹੈ।
ਠੀਕ ਹੈ ਜੀ ਸਰ, thank.